ਅੱਜ ਦੀ ਪ੍ਰਮੁੱਖ ਖਬਰ ਹੈ ਜੀ, ਭਗਵੰਤ ਮਾਨ ਅਕਾਲ ਤਖਤ ਸਕੱਤਰ ਤੇ ਤਲਬ, ਸਿੱਖ ਵਿਰੋਧੀ ਮਾਨਸਿਕਤਾ ਤੇ ਚੱਲਣ ਦਾ ਦੋਸ਼, ਪੰਦਰਾਂ ਜਨਵਰੀ ਨੂੰ ਸੱਦਿਆ। ਅਕਾਲ ਤਖਤ ਸਾਹਿਬ ਤੇ ਨੰਗੇ ਪੈਰੀ ਨਿਮਾਣੇ ਸਿੱਖ ਵਜੋਂ ਪੇਸ਼ ਹੋਵਾਂਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹ ਜੋ ਹੁਣ ਆਪਾਂ ਸੁਣ ਰਹੇ ਹਾਂ, ਪੜ੍ਹ ਰਹੇ ਹਾਂ, ਇਹ ਹੋਣਾ ਹੀ ਸੀ। ਬਾਦਲ ਪਰਿਵਾਰ ਜਦੋਂ ਦਾ ਸੱਤਾ 'ਚ ਆਇਆ, ਆਪਣੇ ਵਿਰੋਧੀਆਂ ਨੂੰ, ਪ੍ਰਚਾਰਕਾਂ ਨੂੰ, ਜਿਹੜੇ ਉਹਨਾਂ ਦੇ ਵਿਰੋਧੀ ਆ, ਉਹਨਾਂ ਤੇ ਅਕਾਲ ਤਖਤ ਸਾਹਿਬ ਨੂੰ ਮੋਹਰਾ ਬਣਾ ਕੇ ਵਰਤਦਾ ਆ ਰਿਹਾ। ਇਹ ਕੋਈ ਨਵੀਂ ਗੱਲ ਨਹੀਂ, ਇਸ ਨੂੰ ਪੰਜਾਬ ਦੇ ਲੋਕ, ਦੁਨੀਆ ਦੇ ਵਾਸਤੇ ਸਿੱਖ ਸਾਰੇ ਜਾਣਦੇ ਆ। ਹੁਣ ਮਸਲਾ ਤਿੰਨ ਸੌ ਅਠਾਈ ਸਰੂਪ ਜਿਹੜੇ ਲਾਪਤਾ ਹੋਇਆ, ਇਹ ਸਥਿਤੀ ਬਣੀ ਕਿਵੇਂ, ਗੱਲ ਵਿਚਾਰਨ ਵਾਲੀ ਇਹ ਹੈ। ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਭਾਈ ਰਣਜੀਤ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਰਹੇ ਆ। ਉਹਨਾਂ ਨੇ ਦੋ ਅਹਿਮ ਹੁਕਮਨਾਮੇ ਜਾਰੀ ਕਰੇ ਸਨ, ਜਿਨ੍ਹਾਂ ਦੇ ਵਿੱਚ ਇੱਕ ਸੀਗਾ ਮੈਰਿਜ ਪੈਲਸਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਲਿਜਾਇਆ ਜਾ ਸਕਦਾ। ਦੂਸਰਾ ਹੁਕਮਨਾਮਾ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਪ੍ਰਕਾਸ਼ਨਾ ਕੇਵਲ ਸ਼੍ਰੋਮਣੀ ਕਮੇਟੀ ਹੀ ਕਰੇਗੀ, ਹੋਰ ਕੋਈ ਪ੍ਰਕਾਸ਼ਕ ਪ੍ਰਾਈਵੇਟ ਨਹੀਂ ਕਰ ਸਕਦਾ। ਇਸ ਤੋਂ ਪਹਿਲਾਂ ਪ੍ਰਾਈਵੇਟ ਜਿਹੜੇ ਪ੍ਰਕਾਸ਼ਕ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆ ਪ੍ਰਕਾਸ਼ਨਾ ਜਿਹੜੀ ਕਰਦੇ ਸਨ ਸਰੂਪ ਦੀ। ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੀ ਹਨ, ਹਰੇਕ ਪਿੰਡ ਦੇ ਵਿੱਚ ਉਹ ਡੇਰੇ ਖੁੱਲ੍ਹੇ ਹੋਏ ਹਨ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹਨ, ਪਰ ਉੱਥੇ ਸਿੱਖ ਮਰਿਆ ਰਹਿਤ ਮਰਿਆਦਾ ਲਾਗੂ ਨਹੀਂ ਹੈ। ਆਪਣੀ ਆਪਣੀ ਉਹਨਾਂ ਦੀ ਸਿੱਖ ਰਹਿਤ ਮਰਿਆਦਾ ਬਣਾਈ ਹੋਈ ਹੈ। ਇਸ ਕਰਕੇ ਜਦੋਂ ਇਹ ਨਵਾਂ ਰੂਲ ਬਣ ਗਿਆ ਸ਼੍ਰੋਮਣੀ ਕਮੇਟੀ ਦਾ, ਪੰਜਾਬ ਸਰਕਾਰ ਵੱਲੋਂ ਇਸ ਨੂੰ ਮਾਨਤਾ ਦੇ ਦਿੱਤੀ ਗਈ ਕਾਨੂੰਨੀ ਤੌਰ ਤੇ, ਤੇ ਫਿਰ ਜਿਹੜੇ ਇੱਦਾਂ ਜਿਹੜੇ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦੇ ਸਨ, ਜਿੱਥੇ ਪੂਰੀ ਤਰ੍ਹਾਂ ਸਿੱਖ ਰਹਿਤ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਾ ਸਤਿਕਾਰ ਨਹੀਂ ਹੁੰਦਾ ਸੀ, ਦੁਕਾਨਦਾਰੀਆਂ ਬਣਾਈਆਂ ਸਨ, ਉਹਨਾਂ ਲਈ ਇਹ ਕੰਮ ਔਖਾ ਹੋ ਗਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪ੍ਰਕਾਸ਼ਨਾ ਸੰਬੰਧੀ ਗੁਰਦੁਆਰਾ ਰਾਮਸਰ ਵਿਖੇ ਜਿੱਥੇ ਸਰੂਪ ਛਾਪੇ ਜਾਂਦੇ ਹਨ, ਉੱਥੇ ਬੇਨਿਯਮੀਆਂ ਦੀ ਤੇ ਬੇਅਦਬੀਆਂ ਦੀ ਚਰਚਾ ਹੋਈ। ਚਾਲੀ ਦੇ ਕਰੀਬ ਸਰੂਪ ਸ਼ਾਰਟ ਸਰਕਟ 'ਚ ਜਿਹੜੇ ਆ ਜਲ ਗਏ। ਉੱਥੇ ਇਹ ਵੀ ਪਾਇਆ ਗਿਆ ਕਿ ਜਿਹੜੇ ਪੱਤਰੇ ਹਨ ਛਪੇ ਹੋਏ, ਉਹ ਵੀ ਪੈਰਾਂ 'ਚ ਰੁਲਦੇ ਫਿਰਦੇ ਆ। ਫਿਰ ਸਾਢੇ ਚਾਰ ਸੌ ਸਰੂਪ ਸ਼੍ਰੋਮਣੀ ਕਮੇਟੀ ਨੇ ਕੈਨੇਡਾ ਭੇਜੇ ਸਨ ਸਮੁੰਦਰੀ ਜਹਾਜ਼ ਰਾਹੀਂ। ਉੱਥੇ ਜ਼ਿਆਦਾ ਚਿਰ ਪਏ ਰਹੇ, ਕੀ ਕਾਰਨ ਬਣਿਆ, ਉਹ ਸਲਾਬੇ ਗਏ, ਇਹ ਵੀ ਇੱਕ ਬੇਅਦਬੀ ਸੀ। ਉਸ ਤੋਂ ਬਾਅਦ ਸਿੱਖ ਚਿੰਤਕਾਂ ਦਾ, ਮੀਡੀਆ ਦਾ ਧਿਆਨ ਗਿਆ ਵੀ ਇੱਥੇ ਬੇਨਿਯਮੀਆਂ ਹੋ ਰਹੀਆਂ ਹਨ। ਜਦੋਂ ਇਸ ਗੱਲ ਦਾ ਜ਼ਿਕਰ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਇਹ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਮੁੱਖ ਮੰਤਰੀ, ਪੰਜਾਬ ਸਰਕਾਰ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਦੋ ਸੌ ਸਤਾਹਠ ਸਰੂਪ ਪਬਲੀਕੇਸ਼ਨ ਵਿਭਾਗ ਦੇ ਰਿਕਾਰਡ ਦੇ ਵਿੱਚੋਂ ਗਾਇਬ ਹਨ, ਉਹਨਾਂ ਤੇ ਜਾਂਚ ਕੀਤੀ ਜਾਵੇ ਤੇ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਹੀ ਅੰਮ੍ਰਿਤਸਰ ਸਾਹਿਬ ਦੇ ਐਮਪੀ ਔਜਲਾ ਜੀ ਲਿਖਤੀ ਤੌਰ ਤੇ ਪੰਜਾਬ ਸਰਕਾਰ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਜਾਂਚ ਕਰਾਈ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਰ ਸਦਭਾਵਨਾ ਦਲ ਦੇ ਮੁਖੀ ਬਲਦੇਵ ਸਿੰਘ ਵਡਾਲਾ, ਬਲਦੇਵ ਸਿੰਘ ਸਿਰਸਾ, ਭਾਈ ਪੰਥਪ੍ਰੀਤ ਸਿੰਘ ਪੰਥ ਅਕਾਲੀ ਲਹਿਰ ਤੇ ਹੋਰ ਜਥੇਬੰਦੀਆਂ ਸਤਿਕਾਰ ਕਮੇਟੀ ਦਰਬਾਰ ਸਾਹਿਬ ਦੇ ਬਾਹਰ ਧਰਨੇ ਤੇ ਬੈਠ ਜਾਂਦੇ ਹਨ ਤੇ ਉਹ ਮੰਗ ਕਰਦੇ ਹਨ ਵੀ ਇਸ ਜਿਹੜੀ ਮਸਲੇ ਦੀ ਪੜਤਾਲ ਕੀਤੀ ਜਾਵੇ। ਜਥੇਦਾਰ ਅਕਾਲ ਤਖਤ ਹਰਪ੍ਰੀਤ ਸਿੰਘ ਵੱਲੋਂ ਤਿੰਨ ਮੈਂਬਰੀ ਕਮੇਟੀ ਡਾਕਟਰ ਈਸ਼ਰ ਸਿੰਘ ਐਡਵੋਕੇਟ ਦੀ ਅਗਵਾਈ ਦੇ ਵਿੱਚ ਬਣਾਈ ਜਾਂਦੀ ਹੈ। ਉਹ ਪੜਤਾਲ ਕਰਦੇ ਹਨ। ਸ਼੍ਰੋਮਣੀ ਕਮੇਟੀ ਦੇ ਜਿਹੜੇ ਹਰੇਕ ਹਲਕੇ ਦੇ ਵਿੱਚ ਪ੍ਰਚਾਰਕ ਹਨ, ਜਿੰਨੇ ਸ਼੍ਰੋਮਣੀ ਕਮੇਟੀ ਹਲਕੇ ਆ ਉਹਦੇ ਵਿੱਚ ਦੋ ਦੋ ਪ੍ਰਚਾਰਕ, ਤਿੰਨ ਤਿੰਨ ਪ੍ਰਚਾਰਕ ਹਲਕੇ ਦੇ ਹਿਸਾਬ ਨਾਲ ਸ਼੍ਰੋਮਣੀ ਕਮੇਟੀ ਦੇ ਨਿਯੁਕਤ ਆ, ਹੋਰ ਵੀ ਬਹੁਤ ਸਾਰਾ ਸਟਾਫ ਨਿਯੁਕਤ ਆ। ਉਹਨਾਂ ਦੇ ਸਹਿਯੋਗ ਨਾਲ ਇਹ ਕਮੇਟੀ ਹਜ਼ਾਰ ਸਫ਼ਿਆਂ ਦੀ ਇੱਕ ਰਿਪੋਰਟ ਤਿਆਰ ਕਰਦੀ ਹੈ।
ਤੇ ਹਰੇਕ ਗੁਰਦੁਆਰੇ ਦੇ ਵਿੱਚ, ਹਰੇਕ ਡੇਰੇ 'ਚ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ, ਉੱਥੇ ਦੀ ਜਾਂਚ ਕੀਤੀ ਜਾਂਦੀ ਵੀ ਇੱਥੇ ਕਿੰਨੇ ਸਰੂਪ ਆ, ਉਹਨਾਂ ਦੀ ਕੀ ਸਥਿਤੀ ਆ, ਕਿੰਨੇ ਨੰਬਰ ਲੱਗੇ ਵਾਲੇ, ਕਿੰਨੇ ਬਗੈਰ ਨੰਬਰ ਦੇ। ਇਹ ਤੁਹਾਨੂੰ ਦੱਸ ਦਈਏ ਜੀ ਵੀ ਜਦੋਂ ਸਰੂਪ ਦਿੱਤੇ ਜਾਂਦੇ ਆ, ਉਹਦਾ ਇੱਕ ਰੂਲ ਆ, ਜੋ ਵੀ ਪ੍ਰਬੰਧਕ ਕਮੇਟੀ ਹੈ ਜਿਨ੍ਹਾਂ ਨੂੰ ਸਰੂਪ ਚਾਹੀਦੇ ਆ, ਉਹ ਦਰਖਾਸਤ ਲਿਖਦੇ ਆ ਸ਼੍ਰੋਮਣੀ ਕਮੇਟੀ ਨੂੰ। ਸ਼੍ਰੋਮਣੀ ਕਮੇਟੀ ਮੈਂਬਰ ਉਸ ਹਲਕੇ ਦਾ ਰਿਕਮੈਂਡ ਕਰਦਾ, ਸਕੱਤਰ ਕੋਲੇ ਇਹ ਦਰਖਾਸਤ ਜਾਂਦੀ ਆ, ਫਿਰ ਉਹ ਉੱਥੇ ਹਲਕੇ ਦੇ ਸਿੱਖ ਪ੍ਰਚਾਰਕਾਂ ਦੀ ਡਿਊਟੀ ਲਾਉਂਦੇ ਵੀ ਚੈੱਕ ਕਰੋ ਵੀ ਜਿੱਥੇ ਸਰੂਪ ਜਾਣੇ ਉੱਥੇ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਸਾਂਭ ਸੰਭਾਲ ਸਰੂਪਾਂ ਦੀ ਉਹ ਹੁੰਦੀ ਹੈ ਕਿ ਨਹੀਂ ਹੁੰਦੀ। ਉਹ ਰਿਪੋਰਟ ਕਰਦੇ ਆ। ਉਸ ਤੋਂ ਬਾਅਦ ਸਰੂਪ ਬੜੇ ਅਦਬ ਸਤਿਕਾਰ ਨਾਲ ਜਿਸ ਵੀ ਗੁਰਦੁਆਰਾ ਕਮੇਟੀ 'ਚ ਜਾਣੇ ਉਹ ਲੈ ਕੇ ਜਾਂਦੇ ਆ, ਨਾਲ ਪ੍ਰਚਾਰਕ ਉੱਥੇ ਛੱਡ ਕੇ ਆਉਂਦੇ ਆ। ਇਹ ਪ੍ਰੋਸੀਜਰ ਆ। ਹੁਣ ਜਿੱਥੇ ਜਿਨ੍ਹਾਂ ਡੇਰਿਆਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਲਾਗੂ ਹੀ ਨਹੀਂ, ਉੱਥੇ ਤਾਂ ਫਿਰ ਹੁਣ ਇੱਕ ਨੰਬਰ ਦੇ ਵਿੱਚ ਸਰੂਪ ਨਹੀਂ ਨਾ ਦਿੱਤੇ ਜਾ ਸਕਦੇ। ਉੱਥੇ ਦੋ ਨੰਬਰ ਦਾ ਸਿਸਟਮ ਇਹਨਾਂ ਦੀ ਮਜਬੂਰੀ ਬਣ ਗਿਆ ਵੀ ਉਹਨਾਂ ਹੁਣ ਡੇਰੇ ਡੇਰੇਦਾਰਾਂ ਤੋਂ ਵੋਟਾਂ ਲੈਂਦੇ ਸੀ ਤੇ ਉਹਨਾਂ ਨੂੰ ਨਾ ਕਿਵੇਂ ਕਰ ਸਕਦੇ ਵੀ ਨਹੀਂ ਦੇਣੇ ਭਾਈ। ਤੇ ਉਹ ਡੇਰੇਦਾਰਾਂ ਦੀ ਦੁਕਾਨਦਾਰੀ ਇਸ ਗੱਲ ਤੇ ਚੱਲਦੀ ਹੈ ਵੀ ਲੋਕ ਉੱਥੇ ਤਾਂ ਡੇਰਿਆਂ 'ਚ ਜਾਂਦੇ ਵੀ ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਤੇ ਉਹ ਡੇਰੇਦਾਰਾਂ ਦੀ ਦੁਕਾਨਦਾਰੀ ਇਸੇ ਕਰਕੇ ਚੱਲਦੀ ਹੈ। ਤੇ ਇਹ ਆਪਣੇ ਬਾਦਲਾਂ ਦੀ ਵੀ ਮਜਬੂਰੀ ਬਣ ਗਈ, ਸਿਆਸੀ ਆਗੂਆਂ ਦੀ, ਤੇ ਡੇਰੇਦਾਰਾਂ ਦੀ ਵੀ ਮਜਬੂਰੀ ਬਣ ਗਈ ਵੀ ਉਹ ਇੱਕ ਨੰਬਰ 'ਚ ਲੈ ਹੀ ਨਹੀਂ ਸਕਦੇ। ਤੇ ਉਹ ਦੋ ਉਹ ਜਿਹੜਾ ਦੋ ਨੰਬਰ ਦੇ ਵਿੱਚ ਫਿਰ ਪਰਚੀ ਸਿਸਟਮ ਚੱਲ ਪਿਆ, ਸਕੱਤਰ ਪਰਚੀ ਭੇਜਦਾ ਸੀ। ਕਮਲਜੀਤ ਸਿੰਘ ਜਿਹੜੇ ਸੁਪਰਵਾਈਜ਼ਰ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਨਾਲ ਗ੍ਰਿਫਤਾਰ ਕੀਤੇ ਗਏ, ਆਪ ਸਭ ਨੂੰ ਪਤਾ ਐਸ ਐਸ ਕੋਹਲੀ ਬਾਦਲਾਂ ਦੇ ਪ੍ਰਾਈਵੇਟ ਸੀਏ, ਤੇ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ 'ਚੋਂ ਗੋਲਕ ਲੁੱਟ ਕੇ ਇੱਕ ਸਾਲ ਦੇ ਵਿੱਚ ਹੀ ਦਸ ਕਰੋੜ, ਸਾਲ ਵੀ ਨਹੀਂ ਪੂਰਾ ਹੋਇਆ, ਦਸ ਕਰੋੜ ਉਹਨੂੰ ਤਨਖਾਹ ਦੇ ਤੌਰ ਤੇ ਦੇ ਦਿੱਤੇ ਗਏ। ਇਹਨਾਂ ਗੱਲਾਂ ਦਾ ਵਿਰੋਧ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੇ ਵਿੱਚ ਵੀ ਸੀ। ਇਹ ਸਾਰੀ ਘਟਨਾਕ੍ਰਮ ਕਰਕੇ ਜਿਹੜੀ ਇਹ ਗੱਲਾਂ ਬਾਹਰ ਆਈਆਂ, ਨਹੀਂ ਬਾਹਰ ਆਉਣੀਆਂ ਨਹੀਂ ਸਨ। ਇਸ ਕਰਕੇ ਜਿਹੜੀ ਈਸਰ ਸਿੰਘ ਦੀ ਜਿਹੜੀ ਰਿਪੋਰਟ ਆ, ਉਹ ਸ਼੍ਰੋਮਣੀ ਕਮੇਟੀ ਨੇ ਸਿੱਖ ਜਥੇਬੰਦੀ ਦੇ ਕਹਿਣ ਤੇ ਜਨਤਕ ਨਹੀਂ ਕਰੀ ਸੀ। ਉਹ ਜਨਤਕ ਕੀਤੀ ਜਾਵੇ। ਹਜ਼ਾਰ ਸਫ਼ਿਆਂ ਦੀ ਰਿਪੋਰਟ ਆ, ਉਹਦੇ ਵਿੱਚ ਕੀ ਆ, ਇਹ ਗੱਲ ਨਿੱਤਰ ਕੇ ਸਾਹਮਣੇ ਆਵੇ।
ਤੇ ਉਹ ਜਿਹੜੀ ਰਿਪੋਰਟ ਆ, ਪੰਜਾਬ ਪੁਲਿਸ ਨੂੰ ਸ਼੍ਰੋਮਣੀ ਕਮੇਟੀ ਸਪੁਰਦ ਕਰੇ ਤਾਂ ਜੋ ਜਾਂਚ ਸਿਰੇ ਲੱਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ ਤੇ ਸਿੱਖ ਕੌਮ ਨੂੰ ਜੋ ਇਹ ਹੁਣ ਮਸਲਾ ਖੜਾ ਹੋਇਆ, ਇਹਦੇ ਬਾਰੇ ਕੋਈ ਨਿਰਣਾ ਹੋ ਸਕੇ ਹੋ ਸਕੇ। ਇਹ ਇਸ ਗੱਲ ਦੀ ਉਮੀਦ ਕਰਦੇ ਹਾਂ ਸ਼੍ਰੋਮਣੀ ਕਮੇਟੀ ਵਿਰੋਧ ਕਰਨ ਦੀ ਬਜਾਏ ਸਹਿਯੋਗ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।